ਛੋਟੀ ਜਿਹੀ ਕਵਿਤਾ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਮੁੜਕੇ ਦੀ ਗੰਧ ਤੋਂ ਮੈਨੂੰ ਪਿਤਾ ਦੀ ਯਾਦ ਆਈ। ਮੁੜਕੇ ਦੀ ਗੰਧ ਤੋਂ ਮੈਨੂੰ ਪਿਤਾ ਦੀ ਯਾਦ ਆਈ। ਕਿਸੇ ਨੇ ਸਬਰ ਸ਼ਬਦ ਬੋਲਿਆ ਤਾਂ ਮਾਂ ਦਾ ਚੇਤਾ ਆਇਆ। ਮੁੜਕੇ ਦੀ ਗੰਧ ਤੋਂ ਮੈਨੂੰ ਪਿਤਾ ਦੀ ਯਾਦ ਆਈ। ਕਿਸੇ ਨੇ ਸਬਰ ਸ਼ਬਦ ਬੋਲਿਆ ਤਾਂ ਮਾਂ ਦਾ ਚੇਤਾ ਆਇਆ। ਸੋਚਦਾ ਹਾਂ, ਕਿਹੜੀ ਗੰਧ, ਕਿਹੜਾ ਸ਼ਬਦ ਹੋਵੇਗਾ ਜਿਸ ਤੋਂ ਮੇਰਾ ਬੱਚਾ ਯਾਦ ਕਰੇਗਾ ਮੈਨੂੰ। ਇਹ ਪਹਿਲੀ ਕਵਿਤਾ। ਇੱਕ ਕਵਿਤਾ ਹੋਰ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ। ਦੋ ਨਿੱਕੀਆਂ ਨਿੱਕੀਆਂ ਕਵਿਤਾਵਾਂ ਤੋਂ ਅਸੀਂ ਗੱਲ ਤੋਰਾਂਗੇ। ਸੁਰਜੀਤ ਪਾਤਰ ਦੀ ਕਵਿਤਾ ਹੈ, ਜਿਨ੍ਹਾਂ ਲੋਕਾਂ ਵਾਸਤੇ ਮੈਂ ਪੁਲ ਬਣ ਗਿਆ ਸਾਂ, ਜਿਨ੍ਹਾਂ ਲੋਕਾਂ ਵਾਸਤੇ ਮੈਂ ਪੁਲ ਬਣ ਗਿਆ ਸਾਂ, ਉਹ ਜਦੋਂ ਮੇਰੇ ਉੱਤੋਂ ਲੰਘ ਕੇ ਜਾ ਰਹੇ ਸਨ, ਮੈਂ ਸੁਣਿਆ ਮੇਰੇ ਬਾਰੇ ਕਹਿ ਰਹੇ ਸਨ, ਕਿੱਥੇ ਗਿਆ ਉਹ ਚੁੱਪ ਜਿਹਾ ਬੰਦਾ, ਸ਼ਾਇਦ ਪਿੱਛੇ ਮੁੜ ਗਿਆ ਹੋਣਾ ਏ। ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਉਸ ਵਿੱਚ ਦਮ ਨਹੀਂ। ਜਿਨ੍ਹਾਂ ਲੋਕਾਂ ਵਾਸਤੇ ਮੈਂ ਪੁਲ ਬਣ ਗਿਆ ਸੀ। ਇਹ ਕਵਿਤਾ ਕਿੱਦਾਂ ਸਾਨੂੰ ਟੁੰਬਦੀ ਹੈ। ਜੌਨ ਕੀਟਸ ਕਵਿਤਾ ਲਿਖਦਾ ਹੁੰਦਾ ਸੀ ਬਚਪਨ ਦੇ ਵਿੱਚ। ਪਿਤਾ ਉਹਦੇ ਇਸ ਗੱਲ ਤੇ ਇਤਰਾਜ਼ ਕਰਦੇ ਸੀ ਵੀ ਕਿਤਾਬਾਂ ਛੱਡ ਕੇ ਤਾਂ ਪਤਾ ਨਹੀਂ ਕਾਗਜ਼ਾਂ ਤੇ ਕੀ ਕੁਝ ਲਿਖੀ ਜਾਂਦਾ। ਝਿੜਕਿਆ, ਧਮਕਾਇਆ ਕਿ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਨਾ। ਦੁਕਾਨ ਤੇ, ਘਰ ਦੇ ਬਾਹਰ ਹੀ ਦੁਕਾਨ ਸੀਗੀ, ਲੱਕੜ ਦਾ ਕੰਮ ਕਰਿਆ ਕਰਦੇ ਸਨ ਤੇ ਕੁਝ ਕਾਗਜ਼ ਉੱਡ ਕੇ ਪਹੁੰਚ ਗਏ ਖਿੜਕੀ ਥਾਣੀ, ਬਾਰੀ ਥਾਣੀ। ਦੇਖਿਆ ਤਾਂ ਫੇਰ ਕਵਿਤਾ ਲਿਖੀ ਜਾ ਰਿਹਾ। ਕਹਿੰਦੇ ਇਸ ਵਾਰੀ ਜਿਹੜੇ ਉਹ ਲੱਕੜ ਦੇ ਗੁੱਲੇ ਨੂੰ ਠੀਕ ਕਰ ਰਹੇ ਸੀਗੇ, ਉਹੀ ਚੱਕਿਆ। ਕਹਿੰਦੇ ਇਹਨੂੰ ਸਬਕ ਸਿਖਾਉਣਾ ਪਏਗਾ ਤੇ ਜੌਨ ਕੀਟਸ ਨੂੰ ਕੁੱਟਣਾ ਸ਼ੁਰੂ ਕੀਤਾ। ਜੌਨ ਕੀਟਸ ਜਿਹੜਾ ਹੈ, ਉਹ ਰੋਈ ਜੇ ਨਾਲ ਮਾਫੀਆਂ ਮੰਗੀ ਜੇ, ਰੋਈ ਜੇ ਨਾਲ ਮਾਫੀਆਂ ਮੰਗੀ ਜੇ। ਪਿਤਾ ਇੱਕਦਮ ਰੁਕ ਗਿਆ। ਕਹਿੰਦੇ, ਪੁੱਤ, ਤੂੰ ਲਿਖਿਆ ਕਰ ਕਵਿਤਾ। ਕਹਿੰਦੇ, ਤੂੰ ਤਾਂ ਰੋਂਦਾ ਵੀ ਏਦਾਂ ਜਿਵੇਂ ਕੋਈ ਕਵਿਤਾ ਸੁਣਾ ਰਿਹਾ। ਆਹ ਕਵਿਤਾ ਇੱਕ ਅੰਦਾਜ਼ ਦਾ ਨਾਂ ਹੈ। ਕਵਿਤਾ ਦੀ ਪਰਿਭਾਸ਼ਾ ਦੀ ਗੱਲ ਕੀਤੀ ਜਾ ਰਹੀ ਸੀ ਕਿ ਕਵਿਤਾ ਦੀ ਪਰਿਭਾਸ਼ਾ ਕੀ ਹੈ। ਸ਼ਬਦਾਂ ਨੂੰ ਖੂਬਸੂਰਤ ਤਰੀਕੇ ਨਾਲ ਕਹਿਣਾ ਵਾਰਤਕ ਹੈ। ਮੈਂ ਕਈ ਵਾਰੀ ਬੱਚਿਆਂ ਨੂੰ ਪੁੱਛਦਾ, ਬੇਟਾ, ਪ੍ਰੋਜ਼ ਤੇ ਪੋਇਟਰੀ 'ਚ ਫਰਕ ਸਮਝਦੇ ਹੋ? 12ਵੀਂ ਦਾ ਬੱਚਾ ਵੀ ਨਹੀਂ ਸਮਝਦਾ, ਦੱਸ ਨਹੀਂ ਪਾਉਂਦਾ ਕਿ ਪ੍ਰੋਜ਼ ਕੀ ਹੈ ਤੇ ਪੋਇਟਰੀ ਕੀ ਹੈ। ਆਸਾਨ ਜਿਹੇ ਲਫ਼ਜ਼ਾਂ ਵਿੱਚ ਸ਼ਬਦਾਂ ਨੂੰ ਖੂਬਸੂਰਤ ਤਰੀਕੇ ਨਾਲ ਕਹਿਣਾ ਵਾਰਤਕ ਹੈ ਤੇ ਖੂਬਸੂਰਤ ਸ਼ਬਦਾਂ ਨੂੰ ਖੂਬਸੂਰਤ ਤਰੀਕੇ ਨਾਲ ਕਹਿਣਾ ਕਵਿਤਾ।
ਤੁਸੀਂ ਜਾਵੇਦ ਅਖਤਰ ਦੇ ਬਕੌਲ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਤੁਸੀਂ ਕੀੜੀ ਤੇ ਬੜੀ ਖੂਬਸੂਰਤ ਕਵਿਤਾ ਲਿਖ ਸਕਦੇ ਹੋ ਤੇ ਈਸਾ ਮਸੀਹ ਤੇ ਬਹੁਤ ਖਰਾਬ ਕਵਿਤਾ ਲਿਖ ਸਕਦੇ ਹੋ। ਵਿਸ਼ਾ ਵੱਡਾ ਚੁਣਨ ਨਾਲ ਕਵਿਤਾ ਵੱਡੀ ਨਹੀਂ ਹੋ ਜਾਂਦੀ। ਕਵਿਤਾ ਨੂੰ ਨਿਭਾਇਆ ਕਿੱਦਾਂ ਗਿਆ ਹੈ, ਉਹਦੀ ਪ੍ਰੈਜ਼ੈਂਟੇਸ਼ਨ ਕਿੱਦਾਂ ਹੈ, ਇਹ ਮਾਇਨੇ ਰੱਖਦੀ ਹੈ। ਯਾਦ ਕਰੋ ਗਾਲਿਬ ਕੀ ਕਹਿੰਦਾ ਹੈ, ਕਹਿੰਦਾ ਹੈ, "सुखनवर दुनिया में और भी बहुत अच्छे, कहते हैं कि गालिब का अंदाज़े बयां कुछ और है।" ਉਹਦਾ